ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਹੈ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਹੈ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਹੈ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਹੈ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।
ਹੁਣ ਹਿਮਾਚਲ ਦੇ ਵਿੱਚ ਅਣਪਛਾਤੇ ਬੰਦਿਆਂ ਨੇ ਭੰਨ ਦਿੱਤੀਆਂ ਪੰਜਾਬ ਦੀਆਂ ਗੱਡੀਆਂ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਪੰਜਾਬ ਹਿਮਾਚਲ ਬਾਰਡਰ ਦੀਆਂ ਨੇ, ਨੂਰਪੁਰ ਦੀਆਂ ਨੇ, ਜਿੱਥੇ ਹੋਟਲ ਦੇ ਬਾਹਰ ਖੜੀਆਂ ਪੰਜਾਬ ਦੀਆਂ ਗੱਡੀਆਂ ਕਿਸੇ ਅਣਪਛਾਤੇ ਬੰਦਿਆਂ ਨੇ ਭੰਨ ਦਿੱਤੀਆਂ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਗੱਡੀਆਂ ਨੇ, ਦੋ ਤਿੰਨ ਪੰਜਾਬ ਦੀਆਂ ਗੱਡੀਆਂ ਨੇ ਤੇ ਇੱਕ ਰਾਜਸਥਾਨ ਦੀ ਗੱਡੀ ਦੱਸੀ ਜਾ ਰਹੀ ਹੈ। ਉਹਨਾਂ ਦੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਣਪਛਾਤੇ ਬੰਦਿਆਂ ਨੇ ਪਿੱਛੋਂ ਸ਼ੀਸ਼ੇ ਭੰਨੇ ਹੋਏ ਨੇ। ਤੁਹਾਨੂੰ ਦੱਸਦੇ ਕਿ ਪੰਜਾਬੀ ਹਿਮਾਚਲ ਦੇ ਵਿੱਚ ਘੁੰਮਣ ਗਏ ਸੀ, ਕਿਉਂਕਿ ਗਰਮੀਆਂ ਦੇ ਦਿਨ ਹੈ ਤੇ ਗਰਮੀਆਂ ਦੀ ਛੁੱਟੀਆਂ ਕਰਕੇ ਆਪਣੇ ਪਰਿਵਾਰ ਦੇ ਨਾਲ ਘੁੰਮਣ ਦੇ ਲਈ ਗਏ ਹੋਏ ਸੀ। ਜਦੋਂ ਹੋਟਲ ਦੇ ਬਾਹਰ ਰੁਕੇ ਤਾਂ ਉੱਥੇ ਰਾਤ ਨੂੰ ਸਟੇ ਕੀਤਾ। ਜਦੋਂ ਸਵੇਰੇ ਦੇਖਿਆ ਤਾਂ ਗੱਡੀਆਂ ਦੇ ਸ਼ੀਸ਼ੇ ਭੰਨੇ ਹੋਏ ਸੀ ਤੇ ਹੁਣ ਇਸ ਦੀ ਸੀਸੀਟੀਵੀ ਚੈੱਕ ਕੀਤੀ ਜਾ ਰਹੀ ਹੈ ਕਿ ਆਖਿਰ ਕਿਹਨਾਂ ਨੇ ਇਹ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ, ਕਿਉਂ ਭੰਨੇ ਨੇ, ਇਸ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਕਿ ਕੰਗਨਾ ਰਣੌਤ ਨੂੰ ਲੈ ਕੇ ਪੰਜਾਬ ਹਿਮਾਚਲ ਦੇ ਵਿੱਚ ਕਾਫੀ ਵੱਡਾ ਵਿਵਾਦ ਬਣਿਆ ਪਿਆ ਹੈ। ਇਸ ਤੋਂ ਪਹਿਲਾਂ ਡਲਹੌਜੀ ਦੇ ਵਿੱਚ ਘੁੰਮਣ ਗਏ ਪੰਜਾਬੀ ਜੋੜੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਨਾਲ ਹਿਮਾਚਲ ਪੁਲਿਸ ਦੇ ਮੁਲਾਜ਼ਮਾਂ ਨੇ ਬਦਤਮੀਜ਼ੀ ਕੀਤੀ ਸੀ। ਤੇ ਹੁਣ ਤੀਸਰੇ ਦਿਨ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਨੂੰ ਅਣਪਛਾਤੇ ਬੰਦਿਆਂ ਨੇ ਭੰਨ ਦਿੱਤਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਹੈ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਹੈ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਹੈ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਹੈ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ।